ਬਹੁਤ ਬਹੁਤ ਸਵਾਗਤ ਹੈ। ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਦੀਸ਼ ਸੰਧੂ। ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। dalla ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜਗਦੀਸ਼ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ-ਬਹੁਤ ਧੰਨਵਾਦ।
dalla ਸਾਹਿਬ, ਪਹਿਲਾ ਸਵਾਲ punjab congress ਦੇ ਨਾਲ ਸੰਬੰਧਿਤ ਹੈ। punjab congress ਦੇ ਪ੍ਰਧਾਨ ਰਾਜਾ ਵੜਿੰਗ ਦੇ ਬਿਆਨ ਬੜੇ ਚਰਚੇ ਦੇ ਵਿੱਚ ਨੇ, ਖਾਸ ਤੌਰ ਤੇ ਜਗਰਾਉਂ ਰੈਲੀ ਦੇ ਵਿੱਚ ਜਿਹੜੀ ਉਹਨਾਂ ਨੇ ਤਾੜਨਾ ਕੀਤੀ ਹੈ ਜ਼ਾਬਤੇ ਨੂੰ ਲੈ ਕੇ। ਰਾਜਾ ਵੜਿੰਗ ਨੇ ਕਿਹਾ ਕਿ ਜ਼ਾਬਤੇ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਇਹ ਬਿਆਨ ਹੈ ਜਿਹੜਾ ਉਹ ਲਗਾਤਾਰ ਵਾਇਰਲ ਹੋ ਰਿਹਾ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਤੇ sidhu ਵਿਚਾਲੇ ਜੋ ਸਿਆਸੀ ਰੇੜਕਾ, ਉਸ ਦੇ ਵੀ ਕਾਫੀ ਚਰਚੇ ਨੇ। 2024 ਨੂੰ ਲੈ ਕੇ ਇਹਨਾਂ ਦੋਵਾਂ ਘਟਨਾਵਾਂ, ਇਹ ਦੋਵੇਂ ਘਟਨਾਵਾਂ ਕਿਵੇਂ ਅਸਰ ਕਰ ਸਕਦੀਆਂ 2024 ਦੀਆਂ ਚੋਣਾਂ ਤੇ, dalla ਸਾਹਿਬ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜਾ ਤੁਸੀਂ ਰਾਜਾ ਵੜਿੰਗ ਉਹਨਾਂ ਦੇ ਬਿਆਨ ਦੀ ਗੱਲ ਕੀਤੀ, ਮੈਂ ਵੀ ਕੱਲ ਸੋਸ਼ਲ ਮੀਡੀਆ ਤੇ ਮੈਨੂੰ ਵੀ ਕੁਝ ਵੀਡੀਓਜ਼ ਰਿਸੀਵ ਹੋਏ ਜਿਹਦੇ ਵਿੱਚ ਰਾਜਾ ਵੜਿੰਗ ਉਹਨਾਂ ਦਾ ਜਗਰਾਉਂ ਧਰਨੇ ਵਾਲਾ ਜਿਹੜਾ ਬਿਆਨ ਸੀ ਉਹ ਬੜਾ ਚਰਚਿਤ ਹੈ। ਉੱਥੇ ਰਾਜਾ ਵੜਿੰਗ ਮੰਚ ਤੋਂ ਤਾਕੀਦ ਕਰ ਰਹੇ ਨੇ ਸਾਰੇ congress ਦੇ ਅਹੁਦੇਦਾਰਾਂ ਨੂੰ, ਵਲੰਟੀਅਰਸ ਨੂੰ, ਵਰਕਰਸ ਨੂੰ ਕਿ ਜ਼ਾਬਤੇ 'ਚ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਰਾਜਾ ਵੜਿੰਗ ਕਹਿੰਦੇ ਨੇ ਕਿ 2022 ਦੀਆਂ ਚੋਣਾਂ ਤੋਂ ਪਹਿਲਾਂ ਕੁਝ ਕਾਂਗਰਸੀਆਂ ਨੇ ਵੀ ਜ਼ਾਬਤਾ ਤੋੜਿਆ ਸੀ, ਜਿਹਦੇ ਕਰਕੇ congress ਦੀ ਯਹੀ ਤਹੀ ਫੇਰਤੀ ਜਾਂ ਫਿਰ ਗਈ, ਇਸ ਤਰੀਕੇ ਦਾ ਸ਼ਬਦ ਉਹਨਾਂ ਨੇ ਵਰਤਿਆ।
ਜੀ।
ਹੁਣ ਰਾਜਾ ਵੜਿੰਗ ਦਾ ਇਹ ਬਿਆਨ ਮੀਡੀਆ ਦੇ ਵਿੱਚ ਵੀ ਬਹੁਤ ਹਾਈਲਾਈਟ ਹੋਇਆ ਕਿ ਰਾਜਾ ਵੜਿੰਗ ਨੇ ਬਹੁਤ ਤਾਕੀਦ ਕਰਤੀ, ਅਨੁਸ਼ਾਸਨ ਰੱਖਣਾ ਜ਼ਰੂਰੀ ਹੈ, ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ, ਹਰ ਕਿਸੇ ਨੂੰ ਜ਼ਾਬਤੇ 'ਚ ਰਹਿਣਾ ਪਊਗਾ। ਪਰ ਜਿਹੜੀ ਉਹਨਾਂ ਨੇ ਗੱਲ ਕੀਤੀ ਨਾ ਕਿ 2022 ਤੋਂ ਪਹਿਲਾਂ ਕੁਝ ਲੀਡਰਾਂ ਨੇ ਜ਼ਾਬਤਾ ਤੋੜਿਆ ਜਿਹਦੇ ਕਰਕੇ ਸਰਕਾਰ ਦੀ ਯਹੀ ਤਹੀ ਹੋ ਗਈ, ਸਰਕਾਰ ਦਾ ਨੁਕਸਾਨ ਹੋ ਗਿਆ। ਰਾਜਾ ਵੜਿੰਗ ਦੇ ਇਸ ਬਿਆਨ ਦੇ ਨਾਲ ਵਾਇਰਲ ਵੀਡੀਓ ਦੇ ਵਿੱਚ ਉਹਨਾਂ ਦਾ ਪੁਰਾਣਾ ਬਿਆਨ ਵੀ ਆ ਗਿਆ ਜਗਦੀਸ਼ ਜੀ।
ਜੀ।
ਮੈਂ ਚਾਹੂੰਗਾ ਤੁਸੀਂ ਦਰਸ਼ਕਾਂ ਨੂੰ ਵੀ ਉਹ ਬਿਆਨ ਜ਼ਰੂਰ ਸੁਣਾਈਓ। ਸੋ ਰਾਜਾ ਵੜਿੰਗ ਦਾ ਜਗਰਾਉਂ ਵਾਲਾ ਬਿਆਨ, ਧਰਨੇ ਵਾਲਾ, ਤਾਕੀਦ ਕਰਦਿਆਂ ਦਾ, ਔਰ ਬਠਿੰਡਾ 'ਚ ਜਦੋਂ ਜਾਂ ਕਿਤੇ ਵੀ ਉਹ ਚੋਣ ਪ੍ਰਚਾਰ ਕਰਦੇ ਹੋਣਗੇ 2022 'ਚ, ਭਾਵੇਂ ਆਪਣੇ ਹਲਕੇ 'ਚ ਭਾਵੇਂ ਬਠਿੰਡੇ 'ਚ, ਉਹ ਮੰਚ ਤੋਂ ਕਹਿ ਰਹੇ ਨੇ ਰਾਜਾ ਵੜਿੰਗ ਜੀ ਕਿ ਮਨਪ੍ਰੀਤ badal ਨੂੰ ਵੋਟਾਂ ਨਾ ਪਾਓ, ਕੋਈ badal ਹੋਵੇ ਉਹਨਾਂ ਨੂੰ ਵੋਟਾਂ ਨਾ ਪਾਓ। ਕੋਈ ਬਾਦਲਾਂ 'ਚ ਤਾਂ ਸਮਝ ਆਉਂਦਾ ਵੀ ਅਕਾਲੀ ਦਲ ਦੇ ਵੀ badal ਖੜੇ ਸੀ, ਪਰ ਉਹ ਮਨਪ੍ਰੀਤ badal ਦਾ ਨਾਮ ਵੀ ਲੈਂਦੇ ਨੇ ਵੀ ਭਾਵੇਂ ਬਠਿੰਡੇ ਵਾਲਾ ਮਨਪ੍ਰੀਤ badal ਹੋਵੇ ਉਹਨੂੰ ਵੋਟਾਂ ਨਾ ਪਾਓ।
ਜੀ,
ਹੁਣ ਜਗਰਾਉਂ 'ਚ ਰਾਜਾ ਵੜਿੰਗ ਕਹਿ ਰਹੇ ਨੇ ਕਿ 2022 'ਚ ਕੁਝ ਲੀਡਰਾਂ ਨੇ ਪਾਰਟੀ ਦੀ ਯਹੀ ਤਹੀ ਕਰਤੀ, ਪਾਰਟੀ ਦਾ ਨੁਕਸਾਨ ਕਰਤਾ, ਵੀ ਉਹ ਜ਼ਾਬਤੇ ਤੋਂ ਬਾਹਰ ਹੋ ਗਏ। ਹੁਣ 22 ਦੀਆਂ ਚੋਣਾਂ ਤੋਂ ਪਹਿਲਾਂ ਰਾਜਾ ਵੜਿੰਗ ਦਾ ਇਹ ਬਿਆਨ ਵੀ ਜ਼ਾਬਤੇ ਦੀ ਉਲੰਘਣਾ ਸੀ। ਮਨਪ੍ਰੀਤ badal ਤਾਂ congress ਦੇ ਮੰਤਰੀ ਸੀ ਉਦੋਂ, ਰਾਜਾ ਵੜਿੰਗ ਵੀ ਮੰਤਰੀ ਸੀ। ਸੋ congress ਦਾ ਇੱਕ ਮੰਤਰੀ ਦੂਜੇ ਮੰਤਰੀ ਬਾਰੇ ਕਹਿ ਰਿਹਾ ਸੀ ਕਿ ਵੋਟਾਂ ਨਾ ਪਾਓ ਭਾਈ ਉਹਨੂੰ।
ਵੀ ਉਹ ਆਪਸ 'ਚ ਮਿਲੇ ਹੋਏ ਨੇ। ਇਹਦਾ ਮਤਲਬ ਹੈ ਜ਼ਾਬਤੇ ਦੀ ਉਲੰਘਣਾ ਤਾਂ ਰਾਜਾ ਵੜਿੰਗ ਉਹਨਾਂ ਨੇ ਵੀ ਕਰਤੀ, ਜੇ ਇਹੀ ਜ਼ਾਬਤਾ ਹੈ ਤਾਂ। ਹੁਣ ਇਹਦੇ ਤੇ ਰਾਜਾ ਵੜਿੰਗ ਜੀ ਆਉਂਦੇ ਦਿਨਾਂ 'ਚ ਕੀ ਸਫਾਈ ਦੇਣਗੇ? ਕੀ ਉਹਨਾਂ ਕੋਲੇ ਕੋਈ ਤਰਕ ਹੈ? ਪਿੱਛੇ ਜਿਹੇ ਉਹਨਾਂ ਨੇ ਤਰਕ ਇਹੀ ਦਿੱਤੇ ਸੀ ਵੀ ਜੀ ਮਨਪ੍ਰੀਤ ਬਾਦਲ ਮੇਰੇ ਖਿਲਾਫ ਸੀ, ਬਾਦਲ ਆਪਸ 'ਚ ਮਿਲੇ ਹੋਏ ਸੀ। ਹੁਣ ਸਿਆਸਤ ਤਾਂ ਹਰ ਕਿਸੇ ਨਾਲ ਹੁੰਦੀ ਹੈ। navjot Singh sidhu ਦੇ ਵੀ ਹਲਕੇ ਦੇ ਵਿੱਚ ਜਿਹੜੇ ਵਿਰੋਧੀ ਸੀ, ਉਹਨਾਂ ਨੇ ਹੱਥ ਮਿਲਾ ਲਿਆ ਸੀ, ਇਕੱਠੇ ਹੋ ਗਏ ਸੀ ਵੀ navjot Singh sidhu ਨੂੰ ਹਰਾਉਣਾ ਹੈ। ਹੁਣ ਰਾਜਾ ਵੜਿੰਗ ਹੋਣੀ ਆਪਣੇ ਉਸ ਬਿਆਨ ਨੂੰ ਕਿਵੇਂ ਵੇਖਣਗੇ? ਤੇ ਜੇ ਰਾਜਾ ਵੜਿੰਗ ਨੂੰ ਇਹ ਲੱਗਦਾ ਕਿ ਉਹਨਾਂ ਨੇ ਜ਼ਾਬਤੇ ਦੀ ਉਲੰਘਣਾ ਨਹੀਂ ਕੀਤੀ, ਤੇ ਫਿਰ ਤਾਂ ਬਾਕੀਆਂ ਨੇ ਵੀ ਕਹਿਣਾ ਵੀ ਅਸੀਂ ਜ਼ਾਬਤੇ ਦੀ ਉਲੰਘਣਾ ਨਹੀਂ ਕੀਤੀ। ਹੁਣ ਅਨੁਸ਼ਾਸਨਹੀਨਤਾ ਦਾ ਇਲਜ਼ਾਮ ਲਾ ਕੇ ਚਿੱਠੀ ਲਿਖਤੀ। ਮੈਂ ਕੁਲਬੀਰ ਜ਼ੀਰਾ ਦੀ ਗੱਲ ਸੁਣ ਰਿਹਾ ਸੀ, ਉਹ ਵੀ ਬੜੇ ਮਹਾਨ ਪੁਰਖ ਨੇ, congress ਪਾਰਟੀ ਦੇ ਨੌਜਵਾਨ ਆਗੂ ਨੇ। ਉਹ ਕਹਿੰਦੇ ਕਿ navjot Singh sidhu ਇਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦੇਣਾ ਚਾਹੀਦਾ। ਇੱਕ ਬਿਆਨ ਜਾਂ ਸਾਂਝਾ ਜਿਹਾ ਜਾਰੀ ਹੋਇਆ ਸੀ ਕੁਝ ਲੀਡਰਾਂ ਦਾ। ਇਹ ਵੀ ਤਾਂ ਜ਼ਾਬਤੇ ਦੀ ਉਲੰਘਣਾ ਹੈ, ਅਨੁਸ਼ਾਸਨਹੀਨਤਾ ਹੈ। ਅਗਰ ਤੁਹਾਨੂੰ ਕਿਸੇ ਲੀਡਰ ਨਾਲ ਅਸਹਿਮਤੀ ਹੈ ਤੇ ਤੁਸੀਂ ਵਿਦਇਨ ਦਾ ਪਾਰਟੀ ਗੱਲ ਕਰੋ, ਤੁਸੀਂ ਆਪਣੀ ਪਾਰਟੀ 'ਚ ਗੱਲ ਕਰੋ, ਤੁਸੀਂ ਹਾਈ ਕਮਾਂਡ ਨੂੰ ਚਿੱਠੀ ਲਿਖੋ, ਰਾਹੁਲ ਗਾਂਧੀ ਨੂੰ ਚਿੱਠੀ ਲਿਖੋ, ਮੱਲਿਕਾਰਜੁਨ ਖੜਗੇ ਨੂੰ ਲਿਖੋ, ਰਾਜਾ ਵੜਿੰਗ ਨੂੰ ਚਿੱਠੀ ਲਿਖੋ। ਤੁਸੀਂ ਉਹ ਚਿੱਠੀ ਲਿਖ ਕੇ ਮੀਡੀਆ 'ਚ ਜਾਰੀ ਕਰ ਰਹੇ ਹੋ, ਉਹ ਵੀ ਜ਼ਾਬਤੇ ਦੀ ਉਲੰਘਣਾ ਹੈ। ਹੁਣ ਇੱਕ ਪਾਸੇ ਰਾਜਾ ਵੜਿੰਗ ਜੀ ਮੰਚਾਂ ਤੋਂ ਕਹਿ ਰਹੇ ਨੇ ਵੀ ਭਾਈ ਮੈਂ ਜ਼ਾਬਤਾ ਕਿਸੇ ਨੂੰ ਤੋੜਨ ਨਹੀਂ ਦੇਣਾ, ਤੇ ਉਹਨਾਂ ਦੇ ਮੰਚ ਤੇ ਬੈਠੇ ਬੰਦੇ ਹੀ, ਆਲੇ ਦੁਆਲੇ ਖੱਬੇ ਸੱਜੇ ਇੱਧਰ ਉੱਧਰ ਬੈਠੇ ਬੰਦੇ ਹੀ ਜ਼ਾਬਤਾ ਤੋੜ ਰਹੇ ਨੇ। ਰਾਜਾ ਵੜਿੰਗ ਤੇ ਖੁਦ ਸਵਾਲ ਨੇ ਵੀ ਤੁਸੀਂ ਜਿਹੜਾ ਇਹੋ ਜਿਹਾ ਬਿਆਨ ਦਿੱਤਾ ਸੀ। ਅੱਛਾ, ਹੋਰ ਦੱਸਦਾ ਤੁਹਾਨੂੰ ਮੈਂ, ਰਾਣਾ ਗੁਰਜੀਤ ਜੀ ਬੜੇ ਸੀਨੀਅਰ ਲੀਡਰ ਨੇ, ਉਹਨਾਂ ਦਾ ਪੁੱਤਰ ਆਜ਼ਾਦ ਖੜਾ ਹੋਇਆ ਸੁਲਤਾਨਪੁਰ ਲੋਧੀ ਦੇ ਐਮਐਲਏ ਦੇ ਸਾਹਮਣੇ, ਉਹ ਆਜ਼ਾਦ ਖੜਾ ਹੋਇਆ, ਉਹ ਜਿੱਤਿਆ। ਚਲੋ ਰਾਜਾ ਗੁਰਜੀਤ ਦਾ ਪ੍ਰਭਾਵ ਹੈ ਉਧਰ, ਗੱਲ ਸਮਝ ਆਉਂਦੀ ਹੈ, ਪਰ congress ਪਾਰਟੀ ਦੇ ਉਮੀਦਵਾਰ ਦੇ ਸਾਹਮਣੇ ਉਹਨਾਂ ਦਾ ਆਪਣਾ ਉਮੀਦਵਾਰ ਖੜਾ ਹੋਇਆ। ਫਿਰ ਚਰਨਜੀਤ ਚੰਨੀ ਜੀ ਸਾਡੇ ਸਾਬਕਾ ਮੁੱਖ ਮੰਤਰੀ ਬੜੇ ਸਤਿਕਾਰਯੋਗ ਨੇ, ਉਹਨਾਂ ਦਾ ਸਕਾ ਭਰਾ ਬੱਸੀ ਪਠਾਣਾ ਚ ਉਮੀਦਵਾਰ ਸੀ congress ਪਾਰਟੀ ਦੇ, ਉਹਨਾਂ ਦੇ ਮੁਕਾਬਲੇ ਖੜਾ ਹੋਇਆ। ਹੁਣ ਇੱਕ ਮੁੱਖ ਮੰਤਰੀ ਆਪਣੇ ਭਰਾ ਨੂੰ ਨਹੀਂ ਉਦੋਂ ਰੋਕ ਸਕੇ ਚੋਣ ਲੜਨ ਤੋਂ, ਰਾਣਾ ਗੁਰਜੀਤ ਉਹ ਆਪਣੇ ਬੇਟੇ ਨੂੰ ਨਹੀਂ ਰੋਕ ਸਕੇ ਚੋਣ ਲੜਨ ਤੋਂ ਆਜ਼ਾਦ। ਤੇ ਪ੍ਰਤਾਪ ਬਾਜਵਾ ਜੀ ਕਹਿ ਰਹੇ ਨੇ ਕਿ 78 ਚੋਂ 18 ਅਸੀਂ navjot Singh sidhu ਕਰਕੇ ਆ ਗਏ। ਹੁਣ ਪ੍ਰਤਾਪ ਬਾਜਵਾ ਜੀ ਕੀ ਐਡੀ ਸਿਆਸੀ ਜੁਰਤ ਕਰਨਗੇ ਕਿ ਉਹ ਕਹਿ ਸਕਣ ਮੰਚ ਤੇ ਕਿ ਰਾਣਾ ਗੁਰਜੀਤ ਜੀ ਨੂੰ ਵੀ ਆਪਣਾ ਪੁੱਤਰ ਨਹੀਂ ਸੀ ਖੜਾ ਕਰਨਾ ਚਾਹੀਦਾ, ਚਰਨਜੀਤ ਚੰਨੀ ਜੀ ਨੂੰ ਵੀ ਆਪਣਾ ਪੁੱਤਰ ਨਹੀਂ ਸੀ ਖੜਾ ਕਰਨਾ ਚਾਹੀਦਾ, ਤੇ ਰਾਜਾ ਵੜਿੰਗ ਨੂੰ ਵੀ ਮਨਪ੍ਰੀਤ ਬਾਦਲ ਨੂੰ ਹਰਾਉਣ ਦਾ ਸੱਦਾ ਨਹੀਂ ਦੇਣਾ ਚਾਹੀਦਾ? ਕੀ ਐਡੀ ਸਿਆਸੀ ਜੁਰਤ congress ਦੇ ਕਿਸੇ ਲੀਡਰ ਦੇ ਵਿੱਚ ਹੈ? ਹਾਂ, ਅਗਰ navjot Singh sidhu ਨੂੰ ਕੁਝ ਕਹਿਣਾ ਹੋਵੇ ਕਿ navjot Singh sidhu ਅਨੁਸ਼ਾਸਨ 'ਚ ਨਹੀਂ ਰਹਿੰਦੇ, navjot Singh sidhu ਕਰਕੇ ਅਸੀਂ ਹਾਰ ਗਏ, ਤੇ ਸਾਰੇ ਲੀਡਰ ਇੱਕ ਸੁਰ ਹੋ ਜਾਂਦੇ ਨੇ। ਅਸਲ 'ਚ ਹੁਣ ਇਹਦਾ ਤਕਨੀਕੀ ਕਾਰਨ ਕੀ ਹੈ? ਇਹਦਾ ਤਕਨੀਕੀ ਕਾਰਨ ਇਹ ਹੈ ਕਿ congress ਦੇ ਬਹੁਤ ਸਾਰੇ ਲੀਡਰਾਂ ਨੂੰ ਇਹ ਡਰ ਲੱਗਦਾ ਹੈ ਕਿ navjot Singh sidhu ਜੇ ਕਿਸੇ ਸਾਡੀ ਸਾਂਝੀ ਰੈਲੀ ਦੇ ਮੰਚ ਤੇ ਆ ਗਿਆ ਤੇ ਪ੍ਰਸਿੱਧੀ ਉਹ ਖੱਟ ਜਾਂਦਾ, ਇਹ ਉਹਦੀ ਕਿਸਮਤ ਹੈ, ਉਹਦੇ ਆਪਣੇ ਕਰਮ ਹੈ ਕਿ ਕਿਉਂ ਅਗਰ ਉਹ ਕਿਸੇ ਰੈਲੀ ਦੇ ਮੰਚ ਤੇ ਆਉਂਦਾ ਤੇ ਉਹ ਵਾਹਵਾ ਪ੍ਰਸਿੱਧੀ ਖੱਟ ਜਾਂਦਾ। ਮੈਨੂੰ ਲੱਗਦਾ ਇਹ ਇੱਕ ਕਾਰਨ ਹੈ। ਦੂਸਰਾ ਕਾਰਨ ਇਹ ਹੈ ਕਿ congress ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਉਹਨਾਂ ਦੀ ਆਪਣੀ ਇੱਛਾ ਵੀ ਹੈ ਕਿ ਅਸੀਂ ਮੁੱਖ ਮੰਤਰੀ ਬਣੀਏ। ਬਿਲਕੁਲ, ਅਗਰ ਤੁਸੀਂ ਪੋਲਿਟਿਕਸ 'ਚੋਂ ਤੇ ਤੁਹਾਨੂੰ ਇਹ ਇੱਛਾ ਹੋਣੀ ਚਾਹੀਦੀ ਹੈ। ਜੇ ਕੋਈ ਵਿਦਿਆਰਥੀ ਕ੍ਰਿਕਟ ਦਾ ਪਲੇਅਰ ਹੈ, ਉਹਦੀ ਇੱਛਾ ਹੈ ਕਿ ਮੈਂ ਭਾਰਤ ਲਈ ਖੇਡਾਂ। ਜੇ ਕੋਈ ਫੁੱਟਬਾਲ ਦਾ ਪਲੇਅਰ ਹੈ, ਉਹਦੀ ਇੱਛਾ ਹੈ ਕਿ ਮੈਂ ਫੁੱਟਬਾਲ ਲਈ ਖੇਡਾਂ। ਜੇ ਕੋਈ ਬਾਕਸਿੰਗ ਕਰਦਾ, ਉਹ ਕਹਿੰਦਾ ਮੈਂ ਓਲੰਪਿਕ ਜਿੱਤਾਂ। ਜੇ ਕੋਈ ਐਥਲੀਟ ਹੈ, ਉਹ ਕਹਿੰਦਾ ਮੈਂ ਵੀ ਓਲੰਪਿਕ 'ਚ ਗੋਲਡ ਮੈਡਲ ਲੈ ਕੇ ਆਇਆ। ਇਹ ਇੱਛਾ ਤਾਂ ਸੁਭਾਵਿਕ ਹੈ, ਪਰ ਇੱਛਾ ਨੂੰ ਪੂਰਾ ਕਰਨ ਲਈ ਤੁਹਾਨੂੰ ਯਤਨਸ਼ੀਲ ਰਹਿਣਾ ਪਏਗਾ ਔਰ ਆਪਣਾ ਚੰਗਾ ਸਿਆਸੀ ਕਰਮ ਕਰਨਾ ਪਏਗਾ ਜਾਂ ਖੇਡ ਕਰਮ ਕਰਨਾ ਪਏਗਾ। ਹੁਣ navjot ਸਿੰਘ sidhu ਦੀ ਵੀ ਇੱਛਾ ਹੋ ਸਕਦੀ ਹੈ ਮੁੱਖ ਮੰਤਰੀ ਬਣਨ ਦੀ, ਉਹ ਵੀ ਆਪਣਾ ਕਰਮ ਕਰ ਰਿਹਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜ਼ਰੂਰੀ ਕੀ ਹੈ? ਜ਼ਰੂਰੀ ਹੈ ਸੰਜਮ। ਜਿਹੜੇ ਵੀ ਮੁੱਖ ਮੰਤਰੀ ਦੇ congress ਪਾਰਟੀ 'ਚ ਦਾਅਵੇਦਾਰ ਨੇ, ਉਹ ਆਪਣੇ ਆਪਣੇ ਕਰਮ ਕਰਨ ਬਿਨਾਂ ਕਿਸੇ ਦੂਸਰੇ ਲੀਡਰ ਨੂੰ ਨਿੰਦਣ ਦੇ। ਜਦੋਂ ਤੁਸੀਂ ਕਿਸੇ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਹੁਣ ਜਿਵੇਂ navjot ਸਿੰਘ sidhu ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨੂੰ ਪਾਰਟੀ ਚੋਂ ਕੱਢ ਦਿਓ ਜੀ, ਉਹ ਅਨੁਸ਼ਾਸਨਹੀਨਤਾ। ਕਾਹਦੀ ਅਨੁਸ਼ਾਸਨਹੀਨਤਾ? ਉਹਦੀ ਰੈਲੀ 'ਚ ਤੁਹਾਡੇ ਧਰਨਿਆਂ ਨਾਲੋਂ ਵੱਧ ਰਸ਼ ਆ ਗਿਆ। ਉਹ ਇੱਕ ਵਲੰਟੀਅਰ ਹੈ, ਵਰਕਰ ਹੈ, ਤੁਸੀਂ ਲੀਡਰ ਹੋ। ਕਈ ਲੋਕ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਤੇ ਜੇ navjot ਸਿੰਘ sidhu ਨੂੰ ਅੱਜ ਵੀ ਲੋਕ ਮੁਹੱਬਤ ਕਰਦੇ ਨੇ, ਉਹਦੀ ਰੈਲੀ 'ਚ ਇੰਨੇ ਇੰਨੇ ਲੋਕ ਆਉਂਦੇ ਨੇ, ਤੇ ਉਹ congress ਪਾਰਟੀ ਦੇ ਲਈ ਕਰ ਰਿਹਾ navjot ਸਿੰਘ sidhu, ਉਹ ਕਿਹੜਾ ਰੈਲੀ ਆਪਣੇ ਘਰ ਲਈ ਕਰ ਰਿਹਾ? ਇਸ ਕਰਕੇ ਇਹ ਜਿਹੜਾ ਗੈਰ ਜ਼ਰੂਰੀ ਕੰਪੀਟੀਸ਼ਨ ਹੈ, ਗੈਰ ਜ਼ਰੂਰੀ ਪੋਲੀਟੀਕਲ ਮਨਮੁਟਾਅ ਨੇ, ਇਹਦੇ ਨਾਲ congress ਪਾਰਟੀ ਦਾ ਬਹੁਤ ਨੁਕਸਾਨ ਹੋ ਰਿਹਾ। ਇਲਜ਼ਾਮ navjot ਸਿੰਘ sidhu ਤੇ ਲਾ ਰਹੇ ਨੇ ਕਿ navjot ਸਿੰਘ sidhu ਨੁਕਸਾਨ ਕਰ ਰਿਹਾ, ਜਦਕਿ ਨੁਕਸਾਨ ਉਹ ਲੋਕ ਕਰ ਰਹੇ ਨੇ ਕਈ ਜਿਹੜੇ navjot ਸਿੰਘ sidhu ਦੇ ਵਿਰੋਧੀ ਨੇ। ਤੇ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਜਿਵੇਂ 2022 ਤੋਂ ਪਹਿਲਾਂ ਅਸੀਂ navjot ਸਿੰਘ sidhu ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਨ ਦਿੱਤਾ, ਹੁਣ ਕਿਤੇ navjot ਸਿੰਘ sidhu ਉਭਾਰ ਨਾ ਲੈ ਜੇ। ਦੇਖੋ, ਇਹ ਵੀ ਚਰਚਾਵਾਂ ਨੇ ਕਿ ਡਾਕਟਰ navjot kaur ਨੂੰ ਟਿਕਟ ਮਿਲ ਸਕਦੀ ਹੈ ਪਟਿਆਲੇ ਤੋਂ। ਇਸ ਗੱਲ ਤੋਂ ਵੀ congress ਦੇ ਕਈ ਲੀਡਰ ਨੇ ਜਿਹੜੇ ਉਹ ਚਿੰਤਤ ਨੇ। ਹੁਣ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ sidhu ਜੋੜਾ ਕਿਤੇ ਪਟਿਆਲੇ ਤੋਂ ਪਾਰਲੀਮੈਂਟ ਦੀ ਟਿਕਟ ਲੈ ਕੇ ਪਾਰਲੀਮੈਂਟ 'ਚ ਨਾ ਪਹੁੰਚ ਜਾਣ, ਜਿਵੇਂ ਭਗਵੰਤ ਮਾਨ ਨੇ ਪਾਰਲੀਮੈਂਟ 'ਚ ਜਾ ਕੇ ਝੰਡੀ ਕਰਾਈ ਰੱਖੀ। ਦੋ ਵਾਰ ਦੀ ਟਰਮ ਭਗਵੰਤ ਮਾਨ ਦੀ ਪਾਰਲੀਮੈਂਟ ਦੀ ਬੜੀ ਸੋਹਣੀ ਲੰਘੀ, ਪੰਜਾਬ ਦੇ ਮੁੱਦੇ ਚੁੱਕੇ, modi ਸਾਹਿਬ ਦੇ ਸਾਹਮਣੇ ਪੰਜਾਬ ਦਾ ਦਰਦ ਭਗਵੰਤ ਮਾਨ ਬਿਆਨ ਕਰਦਾ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਤਾ। ਕਈ sidhu ਵਿਰੋਧੀਆਂ ਨੂੰ, ਜਗਦੀਸ਼ ਜੀ, ਇਹ ਵੀ ਚਿੰਤਾ ਹੈ ਵੀ ਕਿਤੇ ਡਾਕਟਰ navjot kaur ਹੀ ਪਾਰਲੀਮੈਂਟ 'ਚ ਨਾ ਪਹੁੰਚ ਜਾਣ, ਜੇ sidhu ਸਾਹਿਬ ਚੋਣ ਨਹੀਂ ਲੜਦੇ ਤਾਂ ਉਹਨਾਂ ਨੇ ਤਾਂ ਐਲਾਨ ਕਰਤਾ ਵੀ ਜੇ ਕਿਤੇ ਅਜਿਹਾ ਹੋ ਗਿਆ, ਇਹ ਨਾ ਹੋਵੇ ਕਿ 27 ਤੋਂ ਪਹਿਲਾਂ ਡਾਕਟਰ navjot kaur sidhu ਵੀ ਪੰਜਾਬ ਦੀ ਸਿਆਸਤ 'ਚ ਛਾ ਜਾਣ, ਕਿਉਂਕਿ ਉਹ ਵੀ ਚੰਗੇ ਬੁਲਾਰੇ ਨੇ, ਪਾਰਲੀਮੈਂਟ 'ਚ ਜਾ ਕੇ ਉਹਨਾਂ ਨੇ ਵੀ ਪੰਜਾਬ ਦੇ ਮੁੱਦੇ ਚੱਕਣੇ ਨੇ, ਜਿਵੇਂ ਭਗਵੰਤ ਮਾਨ ਨੇ ਪੰਜਾਬ ਲਈ ਗੱਲ ਕੀਤੀ ਹੈ ਪਾਰਲੀਮੈਂਟ 'ਚ।
ਕਿਉਂਕਿ ਜਦੋਂ ਪਾਰਲੀਮੈਂਟ 'ਚ ਮੌਕਾ ਲੱਗਦਾ ਹੈ, ਜਿਹੜੇ ਪੰਜਾਬ ਪੱਖੀ ਲੋਕ ਨੇ, ਹਾਲਾਂਕਿ ਸਾਰੇ ਐਮਪੀ ਪੰਜਾਬ ਪੱਖੀ ਹੁੰਦੇ ਨੇ, ਪਰ ਬਹੁਤ ਸਾਰੇ ਲੋਕਾਂ 'ਚ ਹੁਨਰ ਨਹੀਂ ਹੁੰਦਾ। ਹੁਣ ਡਾਕਟਰ ਧਰਮਵੀਰ ਗਾਂਧੀ ਸੀ, ਜਦੋਂ ਉਹ ਪਾਰਲੀਮੈਂਟ 'ਚ ਸੀ, ਡਾਕਟਰ ਧਰਮਵੀਰ ਗਾਂਧੀ ਨੇ ਵੀ ਆਪਣੀ ਚੰਗੀ ਪੋਜੀਸ਼ਨ ਪਾਰਲੀਮੈਂਟ 'ਚ ਬਣਾਈ। ਜਦ ਕਿ ਅੱਜ ਤੱਕ ਜੇ ਅਸੀਂ ਗੱਲ ਕਰੀਏ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਲੀਡਰ ਪਾਰਲੀਮੈਂਟ 'ਚ ਜਾ ਕੇ ਇੰਨਾ ਜ਼ਿਆਦਾ ਪ੍ਰਸਿੱਧ ਹੋਇਆ ਹੋਏਗਾ। ਮਨੀਸ਼ ਤਿਵਾੜੀ ਹੈ, ਉਹ ਕੰਸਿਸਟੈਂਟ ਲੀਡਰ ਹੈ ਪਾਰਲੀਮੈਂਟ ਦਾ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ, ਫਿਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ। ਮਨੀਸ਼ ਤਿਵਾੜੀ ਬੁਲਾਰੇ ਵੀ congress ਦੇ ਸੀਨੀਅਰ ਲੀਡਰ ਹੈ, ਉਹਨਾਂ ਨੇ ਵੀ ਪੰਜਾਬ ਦੇ ਮੁੱਦੇ ਉਭਾਰੇ ਨੇ, ਬੜੇ ਚੰਗੇ ਤਰੀਕੇ ਨਾਲ ਉਭਾਰੇ ਨੇ। ਪਰ ਇਹ ਤਿੰਨ ਚਾਰ ਲੀਡਰਾਂ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡੇ ਪੱਧਰ ਤੇ ਕਿਸੇ ਲੀਡਰ ਨੇ ਪੰਜਾਬ ਦੇ ਮੁੱਦੇ ਲਗਾਤਾਰ ਉਭਾਰੇ ਨੇ। ਇਸ ਕਰਕੇ ਮੈਂਬਰ ਪਾਰਲੀਮੈਂਟ ਬਣਨਾ ਪੰਜਾਬ ਚੋਂ, ਉਹ ਵੀ ਆਪਣੇ ਆਪ 'ਚ ਵੱਡੀ ਗੱਲ ਹੈ। ਰਾਜ ਸਭਾ ਤੇ ਪਾਰਲੀਮੈਂਟ ਦਾ ਫਰਕ ਇਹ ਹੈ ਕਿ ਪਾਰਲੀਮੈਂਟ ਦੇ ਜਿਹੜੇ ਲੋਕ ਸਭਾ ਮੈਂਬਰ ਨੇ, ਉਹਨਾਂ ਨੂੰ ਮੌਕਾ ਜ਼ਿਆਦਾ ਮਿਲਦਾ ਹੈ ਆਪਣੀ ਗੱਲ ਰੱਖਣ ਦਾ। ਰਾਜ ਸਭਾ ਦੇ ਵਿੱਚ ਮੌਕੇ ਮਿਲਦੇ ਨੇ, ਲੇਕਿਨ ਜਿਹੜਾ ਪਾਰਲੀਮੈਂਟ ਦਾ ਸਦਨ ਹੈ, ਆਮ ਤੌਰ ਤੇ ਉੱਥੋਂ ਦੇ ਲੀਡਰ ਜ਼ਿਆਦਾ ਚਰਚਿਤ ਰਹਿੰਦੇ ਨੇ, ਜਾਂ ਇੰਜ ਕਹੋ ਕਿ ਪੰਜਾਬ ਦੇ ਲੀਡਰ ਜਿਹੜੇ ਨੇ, ਕਿਉਂਕਿ ਭਗਵੰਤ ਮਾਨ ਵੀ ਪਾਰਲੀਮੈਂਟ 'ਚ ਸੀ, ਡਾਕਟਰ ਧਰਮਵੀਰ ਗਾਂਧੀ ਵੀ ਪਾਰਲੀਮੈਂਟ 'ਚ ਸੀ, ਔਰ ਹੁਣ ਵੀ ਅਗਰ ਕੋਈ ਹੋਰ, ਮਨੀਸ਼ ਤਿਵਾੜੀ ਵੀ ਲੋਕ ਸਭਾ 'ਚ ਹੀ ਨੇ। ਪਾਰਲੀਮੈਂਟ ਦਾ ਮਤਲਬ ਲੋਕ ਸਭਾ। ਰਾਜ ਸਭਾ ਦੇ ਵਿੱਚ ਹੁਣ ਰਾਘਵ ਚੱਢਾ ਜਾਂ ਸਾਹਨੀ ਸਾਹਿਬ aam aadmi ਪਾਰਟੀ ਦੇ ਨੇ, ਪ੍ਰਤਾਪ ਸਿੰਘ ਬਾਜਵਾ ਵੀ ਪਹਿਲਾਂ ਪਾਰਲੀਮੈਂਟ 'ਚ ਰਹੇ ਨੇ, ਪਰ ਹਰ ਲੋਕ ਸਭਾ ਮੈਂਬਰ ਨੂੰ ਓਡੀ ਪ੍ਰਸਿੱਧੀ ਨਹੀਂ ਮਿਲੀ, ਕਿਉਂਕਿ ਪਾਰਲੀਮੈਂਟ 'ਚ ਜਾ ਕੇ ਉਹਦੇ ਕਰਮ ਕੀ ਨੇ, ਪੰਜਾਬ ਪ੍ਰਤੀ ਉਹ ਕਿੰਨਾ ਕੁ ਸੁਹਿਰਦ ਹੈ, ਕਿੰਨਾ ਕੁ ਉਹ ਤਿਆਰੀ ਕਰਕੇ ਗਿਆ ਪੰਜਾਬ ਦੇ ਮੁੱਦਿਆਂ ਤੇ, ਔਰ ਜ਼ਮੀਨ ਤੇ ਲੋਕਾਂ 'ਚ ਕਿੰਨਾ ਕੁ ਵਿਚਰਦਾ ਹੈ, ਕਿੰਨਾ ਕੁ ਆਪਣਾ ਐਮਪੀ ਲੈਡ ਦਾ ਫੰਡ ਵਰਤਦਾ ਹੈ, ਇਹ ਸਾਰੀਆਂ ਗੱਲਾਂ ਤੇ ਨਿਰਭਰ ਕਰਦਾ ਹੈ। ਹੁਣ ਜਿਹੜਾ ਤੁਹਾਡਾ ਸਵਾਲ ਹੀ ਸੀ ਨਾਲ ਕਿ ਅਸਰ ਕੀ ਪਊਗਾ 2024 ਦੀਆਂ ਚੋਣਾਂ ਤੇ ਇਸ ਤਮਾਮ ਜੋ ਮੌਜੂਦਾ ਮਾਹੌਲ ਨੇ। ਦੇਖੋ, ਇੱਕ ਗੱਲ ਬਹੁਤ ਜ਼ਿਆਦਾ ਸਾਫ਼ ਹੈ ਕਿ 2022 ਦੀਆਂ ਚੋਣਾਂ ਤੋਂ ਪਹਿਲਾਂ congress ਦੇ ਵਿੱਚ ਵਿਰੋਧੀਆਂ ਨੇ ਇੱਕ ਧੜਾ ਜਿਹਾ ਬਣਾ ਲਿਆ ਸੀ, sidhu ਵਿਰੋਧੀਆਂ ਨੇ, ਔਰ ਉਹਨਾਂ ਨੇ ਹਾਈ ਕਮਾਂਡ ਤੇ ਦਬਾਅ ਪਾਤਾ ਕਿ navjot ਸਿੰਘ sidhu ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਣਾ ਚਾਹੀਦਾ, ਤੇ ਹਾਈ ਕਮਾਂਡ ਨੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਤਾ। ਭਾਵੇਂ ਇਹ ਕਿਹਾ ਗਿਆ ਕਿ ਅਸੀਂ ਸਰਵੇਖਣ ਕਰਾਇਆ, ਅਸੀਂ ਲੋਕਾਂ ਤੋਂ ਰਾਏ ਲਈ। ਹੁਣ ਉਹ ਰੱਬ ਜਾਣਦਾ ਲੋਕਾਂ ਤੋਂ ਰਾਏ ਉਹਨਾਂ ਨੇ ਕਿਸ ਰੂਪ 'ਚ ਲਈ, ਸਰਵੇਖਣ ਕਰਾਇਆ ਜਾਂ ਨਹੀਂ ਕਰਾਇਆ, ਪਰ ਚਰਨਜੀਤ ਚੰਨੀ ਉਹਨਾਂ ਨੇ ਚਿਹਰਾ ਬਣਾਤਾ। ਰਾਜਾ ਵੜਿੰਗ ਵੀ ਬੜੇ ਖੁਸ਼ ਸੀ ਕਿ ਚਰਨਜੀਤ ਚੰਨੀ ਦੀ ਅਗਵਾਈ 'ਚ ਸਰਕਾਰ ਬਣਾਵਾਂਗੇ। ਪ੍ਰਤਾਪ ਬਾਜਵਾ ਜੀ ਵੀ ਬੜੇ ਖੁਸ਼ ਸੀ ਕਿ ਅਸੀਂ ਸਰਕਾਰ ਬਣਾਵਾਂਗੇ। congress ਦੇ ਵੱਡੀ ਗਿਣਤੀ ਜਿਹੜੇ ਐਮਐਲਏ ਸੀ ਉਹ ਚਰਨਜੀਤ ਚੰਨੀ ਜੀ ਦੇ ਨਾਲ ਸੀ ਕਿ ਚਰਨਜੀਤ ਚੰਨੀ ਬਹੁਤ ਸਿਆਣੇ ਮੁੱਖ ਮੰਤਰੀ ਨੇ, ਅਸੀਂ ਦੁਬਾਰਾ ਸਰਕਾਰ ਬਣਾਵਾਂਗੇ। ਔਰ ਬਹੁਤ ਸਾਰੇ congress ਦੇ ਵਿਧਾਇਕਾਂ ਨੂੰ ਇਹ ਸੀ ਵੀ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਬਣਨਗੇ ਤੇ ਸਾਡਾ ਮੰਤਰੀ ਪੁਣਾ ਪੱਕਾ ਹੈ, ਅਸੀਂ ਮੰਤਰੀ ਬਣਾਂਗੇ ਹੀ ਬਣਾਂਗੇ। ਪਰ ਬਦਕਿਸਮਤੀ ਪੋਲੀਟੀਕਲ ਤੌਰ ਤੇ ਦੇਖੋ, ਚਰਨਜੀਤ ਚੰਨੀ ਜੀ ਦੋਵੇਂ ਥਾਵਾਂ ਤੋਂ ਹਾਰ ਗਏ।
navjot Singh sidhu ਵੀ ਹਾਰੇ, ਕਿਉਂਕਿ ਉਹਨਾਂ ਦੇ ਖਿਲਾਫ ਵੀ ਡੀਲਾਂ ਡੂਲਾਂ ਹੋਈਆਂ, ਕਹਿੰਦੇ ਸਿਆਸੀ ਤੌਰ ਤੇ ਸਮਝੌਤੇ ਹੋਏ ਹਰਾਉਣ ਦੇ ਲਈ। ਸੋ ਜਿਹੜੇ ਲੋਕ navjot Singh sidhu ਨੂੰ ਹਰਾਉਣਾ ਚਾਹੁੰਦੇ ਸੀ, ਉਹ ਆਪ ਵੀ ਹਾਰੇ, ਬਹੁਤ ਸਾਰੇ ਲੋਕ ਉਹਨਾਂ ਚੋਂ, ਔਰ ਸਰਕਾਰ ਵੀ congress ਦੀ ਨਹੀਂ ਬਣੀ। ਹੁਣ ਹੈਰਾਨੀ ਇਸ ਗੱਲ ਦੀ ਹੈ ਕਿ ਬਹੁਤ ਸਾਰੇ ਲੋਕ ਹੁਣ ਵੀ ਕਿ navjot Singh sidhu ਅੱਗੇ ਨਾ ਨਿਕਲ ਜੇ, ਉਹਦੀ ਰੈਲੀ 'ਚ ਐਡਾ ਰਸ਼ ਬਣ ਗਿਆ, ਕਹਿੰਦੇ navjot Singh sidhu ਕਰਕੇ ਹੀ congress ਹਾਰੀ। ਸੋ punjab ਦੇ ਲੋਕ ਬੜੇ ਸਿਆਣੇ ਨੇ, ਸਾਰਾ ਕੁਝ ਲੋਕਾਂ ਨੂੰ ਪਤਾ ਹੈ। navjot Singh sidhu ਦੀ ਲੜਾਈ punjab ਦੇ ਹੱਕਾਂ ਦੀ, punjab ਦੇ ਮੁੱਦਿਆਂ ਦੀ ਸੀ। navjot Singh sidhu ਨੇ ਕੋਈ ਸ਼ੋਹਰਤਾਂ ਨਹੀਂ ਖੱਟੀਆਂ, ਲੋਕਾਂ ਨੂੰ ਪਤਾ, ਨਾ ਘਰ ਬਣਾ ਲਏ, ਨਾ ਵਪਾਰ ਕਰ ਲਏ, ਨਾ ਮਹਿਲ ਪਾ ਲਏ ਤੇ ਨਾ ਬੱਸਾਂ, ਨਾ ਰੇਤੇ ਦੀਆਂ ਖੱਡਾਂ, ਨਾ ਸ਼ਰਾਬ ਦੇ ਠੇਕੇ, ਉਹਨੇ ਤਾਂ ਕੀਤਾ ਹੀ ਕੁਝ ਨਹੀਂ। ਇਸ ਕਰਕੇ ਇਹ ਜਿਹੜਾ ਮੌਜੂਦਾ ਸਮਾਂ ਫਿਰ ਉਸ ਤਰ੍ਹਾਂ ਦਾ ਮੈਨੂੰ ਬਣਦਾ ਪ੍ਰਤੀਤ ਹੁੰਦਾ ਜਦੋਂ ਕੁਝ congress ਦੇ ਗਰੁੱਪ navjot Singh sidhu ਦੇ ਆਲੇ ਦੁਆਲੇ ਇਕੱਠੇ ਹੋ ਕੇ ਹਾਈ ਕਮਾਂਡ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਿਛਲੀ ਵਾਰ ਉਹ ਚਾਹੁੰਦੇ ਸੀ navjot Singh sidhu ਚਿਹਰਾ ਨਾ ਬਣੇ, ਐਤਕੀ ਕਈ ਲੋਕ ਇਹ ਚਾਹੁੰਦੇ ਨੇ ਕਿ navjot Singh sidhu ਨੂੰ congress ਤੋਂ ਹੀ ਕੱਢ ਦਿਓ। ਸੋ navjot Singh sidhu ਦੇ ਖਿਲਾਫ ਜਿਹੜਾ ਇਹ ਅਣਐਲਾਨਿਆ ਦਬਾਅ ਹੈ congress ਪਾਰਟੀ 'ਚ ਬਣ ਰਿਹਾ, ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਹਾਲਾਂਕਿ ਹਾਈ ਕਮਾਂਡ ਨੇ ਤਾਂ ਪਹਿਲਾਂ ਹੀ ਰਿਪੋਰਟਾਂ ਮੰਗ ਲਈਆਂ ਵੀ ਜਿਨ੍ਹਾਂ ਨੇ navjot Singh sidhu ਬਾਰੇ ਬਿਆਨ ਦਿੱਤੇ ਨੇ ਉਹ ਭੇਜੋ। ਇਹਦਾ ਮਤਲਬ ਹੈ ਹਾਈ ਕਮਾਂਡ ਹੁਣ ਗੰਭੀਰ ਹੈ, ਹਾਈ ਕਮਾਂਡ ਹੁਣ ਇਹ ਮੰਨਦੀ ਹੈ ਕਿ ਪਿਛਲੀ ਵਾਰੀ navjot Singh sidhu ਨੂੰ ਚਿਹਰਾ ਨਾ ਬਣਾ ਕੇ ਨੁਕਸਾਨ ਹੋਇਆ। ਚਰਨਜੀਤ ਚੰਨੀ ਬੜੇ ਦਿਆਲੂ ਪੁਰਖ ਨੇ, ਆਮ ਉਦੋਂ ਗੱਲ ਚੱਲੀ ਸੀ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਕਈ ਮਸਲੇ ਚਰਨਜੀਤ ਚੰਨੀ ਨੇ ਹੱਲ ਵੀ ਕੀਤੇ। ਇਹੋ ਜਿਹੀ ਗੱਲ ਨਹੀਂ ਕਿ ਚੰਨੀ ਨੇ ਕੋਈ ਮਸਲਾ ਨਹੀਂ ਹੱਲ ਕੀਤਾ, ਜ਼ਰੂਰ ਚਰਨਜੀਤ ਚੰਨੀ ਜੀ ਨੇ ਕਈ ਮਸਲੇ ਹੱਲ ਕੀਤੇ ਨੇ। ਔਰ ਮੈਂ ਚਾਹੂੰਗਾ ਕਿਸੇ ਟਾਈਮ ਚਰਨਜੀਤ ਚੰਨੀ ਜੀ ਇੱਕ ਸੂਚੀ ਬਣਾ ਕੇ ਹੀ ਪਾ ਦੇਣ ਵੀ ਜਦੋਂ ਮੈਂ ਮੁੱਖ ਮੰਤਰੀ ਸੀ ਮੈਂ ਇਹ ਤਮਾਮ ਮਸਲੇ ਹੱਲ ਕੀਤੇ। ਇੱਕ ਮਸਲਾ ਮੈਨੂੰ ਯਾਦ ਹੈ, ਦੇਖੋ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਚਰਨਜੀਤ ਚੰਨੀ ਨੇ ਘਟਾਈਆਂ, ਉਦੋਂ navjot Singh sidhu Charanjit Channi ਇਕੱਠੇ ਸੀ। 3 ਰੁਪਏ ਬਿਜਲੀ ਦੀ ਸਬਸਿਡੀ ਦਿੱਤੀ, ਮੇਰੇ ਵੀ ਬਿੱਲ 'ਚ ਉਹ ਬਿਜਲੀ ਦੀ ਸਬਸਿਡੀ ਲੱਗ ਕੇ ਆਉਂਦੀ ਰਹੀ, ਪੂਰੇ ਪੰਜਾਬੀਆਂ ਦੇ ਆਉਂਦੀ ਰਹੀ। ਇਹ ਦੋ ਕੰਮ ਵੱਡੇ ਸੀ। ਇਸ ਤੋਂ ਇਲਾਵਾ ਹੋਰ ਵੀ ਕਈ ਅਜਿਹੇ ਕੰਮ ਸੀ, ਕਈ ਜਗ੍ਹਾ ਚਰਨਜੀਤ ਚੰਨੀ ਨੇ ਫੰਡ ਦਿੱਤੇ, ਗ੍ਰਾਂਟਾਂ ਵੰਡੀਆਂ, ਪਰ ਦਿੱਕਤ ਕੀ ਸੀ, ਚਰਨਜੀਤ ਚੰਨੀ ਜੀ ਐਡੇ ਸਖਤ ਪ੍ਰਸ਼ਾਸਕ ਨਹੀਂ ਬਣ ਸਕੇ। ਉਹ ਆਪਣੇ ਰਿਸ਼ਤੇਦਾਰਾਂ ਤੇ ਕਿਤੇ ਨਾ ਕਿਤੇ ਨਜ਼ਰ ਨਹੀਂ ਰੱਖ ਸਕੇ। ਉਹਨਾਂ ਦੇ ਇੱਕ ਰਿਸ਼ਤੇਦਾਰਾਂ ਕੋਲੋਂ ਕਰੋੜਾਂ ਰੁਪਏ ਐਂ ਲੱਭੇ। ਈਡੀ ਵਾਲੇ ਆਏ ਸੀ, ਦੇਖੋ ਈਡੀ ਵਾਲਿਆਂ ਨੇ ਫਿਰ ਉਹ ਨੋਟ ਜਦੋਂ ਮੀਡੀਆ ਵਾਲਿਆਂ ਨੇ ਟੈਲੀਵਿਜ਼ਨਾਂ 'ਚ ਦਿਖਾਏ, ਲੋਕ ਬੜੇ ਹੈਰਾਨ ਹੋਏ ਵੀ ਅੱਛਾ ਜੀ, ਚਰਨਜੀਤ ਚੰਨੀ ਜੀ ਦੇ ਰਿਸ਼ਤੇਦਾਰ ਤੋਂ ਇੰਨੇ ਨੋਟ ਮਿਲੇ। ਭਾਵੇਂ ਚਰਨਜੀਤ ਚੰਨੀ ਜੀ ਦਾ ਉਹ ਰਿਸ਼ਤੇਦਾਰ ਦਾ ਚਰਨਜੀਤ ਚੰਨੀ ਨਾਲ ਭਾਵੇਂ ਕੋਈ ਸਬੰਧ ਨਾ ਹੋਵੇ ਉਹਨਾਂ ਦਿਨਾਂ 'ਚ, ਪਰ ਵਿਰੋਧੀ ਧਿਰਾਂ ਨੇ ਤਾਂ ਦੱਬ ਕੇ ਇਲਜ਼ਾਮ ਲਾਏ ਚਰਨਜੀਤ ਚੰਨੀ ਜੀ ਤੇ। congress ਵੀ ਦੱਬ ਕੇ ਬਦਨਾਮ ਕੀਤੀ ਵਿਰੋਧੀ ਧਿਰਾਂ ਨੇ। ਇਹ ਸਾਰੇ ਫੈਕਟਰ ਸੀ ਜਿਨ੍ਹਾਂ ਕਰਕੇ congress ਹਾਰੀ। ਹੁਣ ਇੱਕ ਗਰੁੱਪ congress 'ਚ ਨਜ਼ਰ ਆ ਰਿਹਾ ਜਿਹੜਾ ਚਾਹੁੰਦਾ ਵੀ navjot Singh sidhu ਨੂੰ ਪਾਰਟੀ ਤੋਂ ਕੱਢ ਦਿਓ।
ਜਿਹੜੀ ਪਾਰਟੀਆਂ ਹੁੰਦੀਆਂ ਨੇ, ਉਹ ਵਲੰਟੀਅਰਸ ਦੇ ਨਾਲ, ਵਰਕਰਾਂ ਨਾਲ ਬਣਦੀਆਂ ਨੇ। ਇਹ ਦਿਖਾਤਾ navjot Singh sidhu ਨੇ, ਉਹ ਤਾਂ ਆਪ ਵਰਕਰ ਹੈ। ਬਠਿੰਡੇ ਵਰਕਰਾਂ ਨੇ ਰੈਲੀ ਰੱਖੀ ਔਰ navjot Singh sidhu ਦੀ ਰੈਲੀ 'ਚ ਇਕੱਠ 8-10 ਹਜ਼ਾਰ ਦਾ ਹੀ ਸੀ ਭਾਵੇਂ, ਜਗਦੀਸ਼ ਜੀ, ਪਰ ਉਹ ਰੈਲੀ ਐ ਪ੍ਰਸਿੱਧ ਹੋ ਗਈ ਤੇ ਅੱਜ ਉਹ ਇਤਿਹਾਸਕ ਰੈਲੀ ਬਣ ਗਈ। ਲੋਕ ਪੁੱਛੀ ਜਾਂਦੇ ਨੇ, ਮੈਨੂੰ ਕਈ ਲੋਕ ਫੋਨ ਕਰ ਕਰ ਪੁੱਛੀ ਜਾਂਦੇ ਵੀ dalla ਸਾਹਿਬ, ਉਸ ਰੈਲੀ 'ਚ ਕਿੰਨਾ ਕੁ ਇਕੱਠ ਸੀ? ਮੈਂ ਕਿਹਾ ਜੀ 8, 9, 10 ਹਜ਼ਾਰ ਦੇ ਕਰੀਬ ਇਕੱਠ ਸੀ। ਕਹਿੰਦੇ ਬੜਾ ਚਰਚਾ ਜੀ ਉਸ ਰੈਲੀ ਦਾ, ਚੱਕਰ ਕੀ ਹੈ ਵੀ ਕੀ ਖਾਸ ਉਸ ਰੈਲੀ 'ਚ ਹੋ ਗਿਆ? ਮੈਂ ਕਿਹਾ ਤੁਹਾਡੇ ਸਾਹਮਣੇ ਹੀ ਆ ਜੀ, ਵਲੰਟੀਅਰਸ ਦੀ ਰੈਲੀ ਸੀ। ਸੋ ਜਦੋਂ ਜਦੋਂ ਕੋਈ ਵਿਅਕਤੀ ਦੁਬਾਰਾ ਸੁਰਖੀਆਂ 'ਚ ਆਉਣਾ ਹੁੰਦਾ ਹੈ, ਕਈ ਵਾਰੀ ਵਿਰੋਧੀ ਉਹਨੂੰ ਸੁਰਖੀਆਂ 'ਚ ਲਿਆ ਦਿੰਦੇ। ਸੋ navjot Singh sidhu ਉਹਨਾਂ ਨੇ ਆਮ ਸਧਾਰਨ ਤਰੀਕੇ ਨਾਲ ਉਸ ਰੈਲੀ 'ਚ ਸ਼ਮੂਲੀਅਤ ਕੀਤੀ ਸੀ, ਲੇਕਿਨ ਵਿਰੋਧੀਆਂ ਨੇ ਉਸ ਰੈਲੀ ਨੂੰ ਇੱਕ ਬਹੁਤ ਵੱਡਾ ਮੁੱਦਾ ਬਣਾਤਾ, ਜਿਹਦੇ ਨਾਲ ਇੱਕ ਵਾਰ ਫੇਰ ਪੰਜਾਬ ਦੇ ਲੋਕਾਂ ਦੇ ਵਿੱਚ, ਵਰਕਰਾਂ 'ਚ, ਵਲੰਟੀਅਰਸ ਦੇ ਵਿੱਚ ਇਹ ਗੱਲ ਚਲੀ ਗਈ ਵੀ ਭਾਈ navjot Singh sidhu ਵਰਕਰਾਂ 'ਚ, ਵਲੰਟੀਅਰਸ 'ਚ ਖੜਨ ਵਾਲਾ ਲੀਡਰ ਹੈ। ਇਸ ਕਰਕੇ ਉਹਨੂੰ ਕੱਢਣ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉਹਦਾ ਜਵਾਬ ਵਲੰਟੀਅਰਸ ਹੀ ਦੇਣ ਲੱਗੇ। ਮੈਂ ਸੋਸ਼ਲ ਮੀਡੀਆ ਦੇਖ ਰਿਹਾ, navjot Singh sidhu ਦੇ ਹੱਕ 'ਚ ਵਲੰਟੀਅਰਸ ਨੇ, ਵਰਕਰਾਂ ਨੇ ਲਹਿਰ ਉਸਾਰਤੀ। ਵੀਡੀਓ ਤੇ ਵੀਡੀਓ navjot Singh sidhu ਦੇ ਹੱਕ 'ਚ, ਕੋਈ ਸੋਸ਼ਲ ਮੀਡੀਆ ਹੋਵੇ, ਕਮੈਂਟ ਤੇ ਕਮੈਂਟ ਆ, ਛੋਟੀਆਂ ਛੋਟੀਆਂ ਰੀਲਾਂ ਤੁਰੀਆਂ ਫਿਰਦੀਆਂ ਐਡੀਆਂ navjot Singh sidhu ਦੇ ਹੱਕ 'ਚ। ਮੈਂ ਤਾਂ ਹੈਰਾਨ ਹੋ ਗਿਆ ਵੀ ਇਹ ਮਾਹੌਲ ਕਿੱਦਾਂ ਦਾ ਬਣ ਗਿਆ। ਉਹ ਕਹਿੰਦੇ ਕੱਢ ਦਿਓ ਤੇ ਵਲੰਟੀਅਰ ਕਹਿੰਦੇ ਤੁਸੀਂ, ਉਹ ਆਪਣੀ ਭਾਵਨਾ ਪ੍ਰਗਟ ਕਰ ਰਹੇ ਨੇ ਵੀ ਤੁਸੀਂ ਕੱਢ ਕਿਵੇਂ ਦਵੋਗੇ। ਆਹ ਮਾਹੌਲ ਬਣ ਗਿਆ ਦੇਖੋ ਸਿਆਸੀ ਤੌਰ ਤੇ ਐਡਾ। navjot Singh sidhu ਨੇ ਫਿਰ ਇਸ ਰੈਲੀ ਦੇ ਨਾਲ ਵਲੰਟੀਅਰਸ ਦੇ ਵਿੱਚ ਜਾ ਕੇ ਪੰਜਾਬ ਦੇ ਮੁੱਦਿਆਂ ਨੂੰ ਉਭਾਰ ਦਿੱਤਾ ਤੇ ਸਿਆਸਤ ਗਰਮ ਹੋਈ ਪਈ ਹੈ। ਜਿਹੜਾ ਤੁਹਾਡਾ ਸਵਾਲ ਸੀ, ਮੈਂ ਖਾ ਜੇ ਗਿਆ ਥੋੜਾ ਜਿਹਾ, ਮੈਂ ਉਹਨੂੰ ਫੇਰ ਕੱਢਦਾ। ਜਿਹੜਾ 2024 ਤੇ ਪ੍ਰਭਾਵ ਦੀ ਤੁਸੀਂ ਗੱਲ ਕੀਤੀ ਸੀ, ਦੇਖੋ ਹਾਈ ਕਮਾਂਡ ਨਰਿੰਦਰ modi ਦੇ ਖਿਲਾਫ ਵੱਡਾ ਯੁੱਧ ਛੇੜਨਾ ਚਾਹੁੰਦੀ ਹੈ। congress ਪਾਰਟੀ 50 ਲੋਕ ਸਭਾ, 30 ਰਾਜ ਸਭਾ, ਸਭ ਤੋਂ ਵੱਡੀ ਪਾਰਟੀ bjp ਤੋਂ ਬਾਅਦ ਕੱਲੀ। ਕੋਸ਼ਿਸ਼ congress ਦੀ ਕੀ ਹੈ ਕਿ ਜੋ ਮਰਜ਼ੀ ਹੋ ਜੇ, ਪ੍ਰਧਾਨ ਮੰਤਰੀ ਨਰਿੰਦਰ modi ਅਸੀਂ ਬਦਲ ਦਈਏ, ਅਸੀਂ ਦੁਬਾਰਾ ਸੱਤਾ 'ਚ ਇਹਨਾਂ ਨੂੰ ਨਾ ਆਉਣ ਦਈਏ। ਇਸੇ ਕਰਕੇ congress ਇੰਨੇ ਜ਼ਿਆਦਾ ਗਠਬੰਧਨ ਦੇ ਸਾਥੀਆਂ ਦੇ ਨਾਲ ਇਕੱਠੀ ਹੋਈ ਹੈ। ਨਿਤਿਸ਼ ਕੁਮਾਰ ਨੇ ਸ਼ੁਰੂਆਤ ਕੀਤੀ, india ਗਠਬੰਧਨ ਦਾ ਬੂਟਾ ਵਧਣ ਲੱਗ ਗਿਆ। ਹੁਣ ਕੁਝ ਲੀਡਰ ਨੇ ਜਿਹੜੇ ਉਹ india ਗਠਬੰਧਨ ਦੇ ਇਸ ਬੂਟੇ ਦੀਆਂ ਜੜ੍ਹਾਂ 'ਚ ਤੇਲ ਦੇਣਾ ਚਾਹੁੰਦੇ ਨੇ, ਮੈਨੂੰ ਲੱਗਦਾ ਇਹ congress ਦੀ ਹਾਈ ਕਮਾਂਡ ਇਸ ਗੱਲ ਨੂੰ ਲੈ ਕੇ ਬੜੀ ਚਿੰਤਤ ਹੈ।
ਜੀ।
ਔਰ ਮੈਨੂੰ ਇੱਥੋਂ ਤੱਕ ਰਿਪੋਰਟਾਂ ਮਿਲੀਆਂ ਕਿ ਜਿਹੜੇ ਲੋਕ ਵਿਰੋਧ ਕਰ ਰਹੇ ਨੇ india ਗਠਬੰਧਨ ਦਾ, congress ਦੀ ਹਾਈ ਕਮਾਂਡ ਇਸ ਵਕਤ ਬੜੀ ਗੰਭੀਰ ਹੈ ਇਸ ਮਾਮਲੇ 'ਚ ਕਿ ਅਸੀਂ 2024 ਦੀ ਲੜਾਈ ਲੜਨੀ ਹੈ।
ਅਸੀਂ 2024 ਚ ਚਾਹੁੰਦੇ ਹਾਂ ਕਿ ਵਿਰੋਧੀ ਧਿਰਾਂ ਇੱਕ ਉਮੀਦਵਾਰ ਉਤਾਰੀਏ, ਔਰ ਕਈ ਸਾਡੇ ਸੂਬਿਆਂ ਦੇ ਸੰਗਠਨ ਕਹਿ ਰਹੇ ਨੇ ਕਿ ਅਸੀਂ ਵੱਖਰੇ ਵੱਖਰੇ ਲੜਨਾ। ਪੰਜਾਬ ਵੀ ਇੱਕ ਸੂਬਾ ਹੈ। ਜੇ ਮੈਂ ਹੁਣ ਪੰਜਾਬ ਵਾਲੇ ਪਾਸੇ ਮੁੜਾਂ ਤੇ ਪੰਜਾਬ 'ਚ ਸਾਡੇ ਕਈ ਲੀਡਰ ਨੇ congress ਦੇ, ਜਗਦੀਸ਼ ਜੀ, ਜਿਹੜੇ ਕਹਿੰਦੇ ਜੋ ਮਰਜ਼ੀ ਹੋ ਜੇ, ਅਸੀਂ aam aadmi ਪਾਰਟੀ ਨਾਲ ਪੰਜਾਬ 'ਚ ਮਿਲ ਕੇ ਨਹੀਂ ਲੜਨਾ। ਉਧਰ ਭਗਵੰਤ ਮਾਨ ਤੇ ਅਰਵਿੰਦ kejariwal ਨੇ ਸਮਰਥਨ ਕਰਤਾ ਮਮਤਾ ਬਨਰਜੀ ਦੇ ਪ੍ਰਸਤਾਵ ਦਾ ਕਿ ਮੱਲਿਕਾਰਜੁਨ ਖੜਗੇ ਜੀ ਨੂੰ ਪੀਐਮ ਦਾ ਚਿਹਰਾ ਬਣਾ ਲਓ। ਉਹਦੇ ਤੇ 31 ਤਰੀਕ ਤੱਕ ਕੋਈ ਨਾ ਕੋਈ ਫੈਸਲਾ ਵੀ ਆ ਸਕਦਾ ਹੈ ਪਾਰਟੀਆਂ ਵੱਲੋਂ। ਹੁਣ ਵਿਰੋਧੀ ਧਿਰਾਂ ਇੱਕ ਉਮੀਦਵਾਰ ਦੇਣਾ ਚਾਹੁੰਦੀਆਂ ਨੇ, congress ਵੀ ਚਾਹੁੰਦੀ ਆ ਵੀ ਅਸੀਂ ਇੱਕ ਉਮੀਦਵਾਰ ਦਈਏ, ਕੋਈ ਦੋ ਰਾਏ ਨਹੀਂ। congress ਵੀ ਚਾਹੁੰਦੀ ਆ ਅਸੀਂ ਵੱਧ ਤੋਂ ਵੱਧ ਸੀਟਾਂ ਤੇ ਲੜੀਏ, ਪਰ ਨਿਰਾ ਇਹ ਵਿਚਾਰ ਪੇਸ਼ ਕਰ ਦੇਣਾ ਕਿ ਅਸੀਂ aam aadmi ਪਾਰਟੀ ਨਾਲ ਗੱਠਜੋੜ ਹੀ ਨਹੀਂ ਕਰਨਾ ਪੰਜਾਬ 'ਚ, ਸੀਟਾਂ ਦੀ ਵੰਡ ਦਾ ਤਾਂ ਮਸਲਾ ਹੀ ਖਤਮ ਕਰਤਾ ਪੰਜਾਬ congress ਦੇ ਲੀਡਰਾਂ ਨੇ। ਔਰ ਹੁਣ ਇਹਦੇ ਨਾਲ ਜਦੋਂ ਸੀਟਾਂ ਦੀ ਵੰਡ ਹੋਣੀ ਹੈ, aam aadmi ਪਾਰਟੀ ਕੋਲੇ ਮੌਕਾ ਆ ਗਿਆ ਸਟੈਂਡ ਲੈਣ ਦਾ ਪੰਜਾਬ ਲਈ। ਉਹਨਾਂ ਨੇ ਕਹਿਣਾ ਜੀ ਅਸੀਂ ਤਾਂ ਤਿਆਰ ਸੀ, ਪਰ ਤੁਹਾਡੀ ਸਟੇਟ ਲੀਡਰਸ਼ਿਪ ਹੀ ਨਹੀਂ ਮੰਨਦੀ ਸਾਡੇ ਨਾਲ ਸਮਝੌਤਾ ਕਰਨ ਲਈ, ਅਸੀਂ ਦੱਸੋ ਕੀ ਕਰੀਏ। ਔਰ ਹੁਣ aam aadmi ਪਾਰਟੀ ਨੇ ਸਮਝੌਤਾ ਕਰਨ ਦੀ ਇੱਛਾ ਨਹੀਂ ਪ੍ਰਗਟ ਕਰਨੀ। ਜੇ ਮੰਨ ਲਓ ਜਗਦੀਸ਼ ਜੀ ਗੱਲ ਤੁਰਦੀ ਵੀ ਹੈ ਕਿ ਪੰਜਾਬ 'ਚ ਚੋਣਾਂ ਮਿਲ ਕੇ ਲੜੀਏ, aam aadmi ਪਾਰਟੀ ਨੇ ਸ਼ਰਤ ਰੱਖ ਦੇਣੀ ਹੈ ਕਿ ਤੁਹਾਡੀ ਪੰਜਾਬ ਇਕਾਈ ਦੇ ਲੀਡਰ ਇਹ ਭੁੱਲ ਸੁਧਾਰ ਕਰਨ, ਉਹ ਕਹਿਣ ਪਬਲਿਕਲੀ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਲੜਨਾ ਚਾਹੁੰਦੇ ਹਾਂ, ਅਸੀਂ ਤਾਂ ਸੀਟਾਂ ਵੰਡਾਂਗੇ।
ਜੀ।
ਕਿਉਂ? ਕਿਉਂਕਿ aam aadmi ਪਾਰਟੀ ਦੇ ਪੰਜਾਬ ਦੇ ਜਿਹੜੇ congress ਦੇ ਪੰਜਾਬ ਦੇ ਬਹੁਤੇ ਲੀਡਰਾਂ ਨੇ ਤਾਂ ਇਹ ਕਹਿਤਾ, ਮਾਫ ਕਰਨਾ ਜੇ ਮੈਂ ਕਿਤੇ aam aadmi ਪਾਰਟੀ ਕਹਿ ਗਿਆ, congress ਦੇ ਲੀਡਰਾਂ ਨੇ ਪੰਜਾਬ ਦਿਆਂ ਨੇ ਤਾਂ ਇਹ ਕਹਿਤਾ ਕਿ ਅਸੀਂ ਤਾਂ ਆਪ ਨਾਲ ਮਿਲ ਕੇ ਨਹੀਂ ਲੜਨਾ, ਕਈ ਲੀਡਰਾਂ ਨੇ ਕਹਿਤਾ ਸਟੇਟ ਯੂਨਿਟ ਦੇ। ਹੁਣ aam aadmi ਪਾਰਟੀ ਇਹ ਸ਼ਰਤ ਰੱਖੂ ਜੇ ਨੌਬਤ ਆਈ, ਉਹਨਾਂ ਨੇ ਕਹਿਣਾ ਤੁਸੀਂ ਪਬਲਿਕਲੀ ਕਹੋ। ਫਿਰ ਕੀ ਪੰਜਾਬ congress ਦੇ ਸੰਗਠਨ ਦੇ ਲੀਡਰ ਪੰਜਾਬ ਦੇ ਲੋਕਾਂ 'ਚ ਜਾ ਕੇ ਇਹ ਗੱਲ ਕਹਿ ਦੇਣਗੇ ਕਿ ਜੀ ਅਸੀਂ aam aadmi ਪਾਰਟੀ ਨਾਲ ਸਮਝੌਤਾ ਕਰਨਾ ਚਾਹੁੰਦੇ ਹਾਂ, ਮਿਲ ਕੇ ਲੜਨਾ ਚਾਹੁੰਦੇ ਹਾਂ 2024 ਦੀਆਂ ਚੋਣਾਂ? ਫਿਰ aam aadmi ਪਾਰਟੀ ਕਹੂਗੀ ਵੀ ਤੁਸੀਂ ਪਬਲਿਕਲੀ ਜਾ ਕੇ ਕਹੋ congress ਵਾਲਿਓ, ਫਿਰ ਅਸੀਂ ਸੋਚਾਂਗੇ। ਫਿਰ ਭਗਵੰਤ ਮਾਨ ਕਹੂਗਾ ਹੁਣ ਅਸੀਂ ਵਿਚਾਰ ਕਰਦੇ ਹਾਂ, ਤੁਸੀਂ ਲੋਕਾਂ 'ਚ ਗੱਲ ਲੈ ਕੇ ਗਏ ਹੋ ਵੀ ਅਸੀਂ ਕਰਨਾ ਚਾਹੁੰਦੇ ਹਾਂ aam aadmi ਪਾਰਟੀ ਨਾਲ। ਫਿਰ ਵੀ ਸਿਆਸੀ ਲੱਤ ਭਗਵੰਤ ਮਾਨ ਦੀ ਉੱਚੀ ਰਹਿਣੀ ਹੈ, ਫਿਰ ਉਹ ਗੱਠਜੋੜ ਕਰਨਾ ਚਾਹਣ ਜਾਂ ਨਾ ਕਰਨਾ ਚਾਹਣ, ਕਿਉਂਕਿ congress ਦੇ ਲੀਡਰਾਂ ਨੇ ਬਾਰ-ਬਾਰ ਕਹਿ ਕੇ, ਇੱਕ ਲੀਡਰ ਤਾਂ ਮੈਂ ਇੱਥੋਂ ਤੱਕ ਸੁਣਿਆ, ਉਹ ਕਹਿੰਦਾ ਮੈਂ ਜੇ ਸਮਝੌਤਾ ਹੁੰਦਾ ਤੇ ਮੈਂ ਪ੍ਰਚਾਰ ਨਹੀਂ ਕਰਨਾ, ਮੈਨੂੰ ਘਰ ਬਹਿਣਾ ਜ਼ਿਆਦਾ ਚੰਗਾ ਲੱਗੂਗਾ। ਮੈਂ ਹੈਰਾਨ ਆ ਵੀ congress ਦੀ ਤੁਹਾਡੀ ਹਾਈ ਕਮਾਂਡ ਕਹਿੰਦੀ ਸਾਡੀ ਲੜਾਈ 2024 ਦੀ ਆ, ਅਸੀਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਬਦਲਣਾ ਹੈ, ਔਰ ਪੰਜਾਬ ਯੂਨਿਟ ਵਾਲੇ ਕਹਿੰਦੇ ਵੀ ਨਾ ਜੀ ਅਸੀਂ ਜੋ ਮਰਜ਼ੀ ਹੋ ਜੇ ਆਪ ਨਾਲ ਸਮਝੌਤਾ ਨਹੀਂ ਕਰਨਾ ਅਸੀਂ।
ਜੀ
ਹੁਣ ਅੱਛਾ, ਜੇ ਸਮਝੌਤਾ ਨਹੀਂ ਹੁੰਦਾ ਆਪ ਨਾਲ, ਪੰਜਾਬ 'ਚ ਵੱਖਰੇ ਲੜਦੇ ਨੇ, ਫਿਰ india ਗੱਠਜੋੜ ਦਾ ਮਤਲਬ ਹੈ ਜਿਹੜਾ ਉਹ ਸਾਰਥਕ ਨਹੀਂ ਹੁੰਦਾ। ਇਸ ਕਰਕੇ ਬੜੀ ਦੁਚਿੱਤੀ 'ਚ congress ਦੀ ਹਾਈ ਕਮਾਂਡ ਫਸੀ ਪਈ ਹੈ।
ਜੀ dalla ਸਾਹਿਬ, ਹੁਣ ਦੋ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਨੇ। ਇੱਕ ਤਾਂ ਸਥਿਤੀ ਬਣਦੀ ਹੈ ਕਿ ਗੱਠਜੋੜ ਹੋ ਜਾਂਦਾ ਹੈ। ਜੇ ਗੱਠਜੋੜ ਹੋ ਜਾਂਦਾ ਪਾਰਟੀਆਂ ਦਾ, ਸੀਟਾਂ ਦੇ ਉੱਤੇ ਵੰਡ ਵੀ ਹੋ ਜਾਂਦੀ, ਫਿਰ ਕਿਸ ਕਿਸਮ ਦੀਆਂ ਸਿਆਸੀ ਜਿਹੜੀਆਂ ਮਾਹੌਲ ਪੰਜਾਬ 'ਚ ਬਣੇਗਾ? ਜੇ ਗੱਠਜੋੜ ਨਹੀਂ ਹੁੰਦਾ, ਫਿਰ ਕਿਸ ਕਿਸਮ ਦਾ ਸਿਆਸੀ ਮਾਹੌਲ ਪੰਜਾਬ ਦੇ ਵਿੱਚ ਪੈਦਾ ਹੋ ਸਕਦਾ ਹੈ? ਇਹਨਾਂ ਦੋਵਾਂ ਸਥਿਤੀਆਂ ਦੇ ਉੱਤੇ ਪੂਰਾ ਜਿਹੜਾ ਸਿਆਸੀ ਮਾਹੌਲ ਆ, ਉਹ ਸਪਸ਼ਟ ਕਰਿਓ ਜਰਾ।
ਦੇਖੋ, ਬਹੁਤ ਮਹੱਤਵਪੂਰਨ ਤੁਹਾਡਾ ਸਵਾਲ ਹੈ ਕਿ ਜੇ ਗੱਠਜੋੜ ਹੁੰਦਾ ਹੈ ਤੇ ਸਥਿਤੀਆਂ ਕੀ ਨੇ, ਜੇ ਨਹੀਂ ਹੁੰਦਾ ਤਾਂ ਸਥਿਤੀਆਂ ਕੀ ਨੇ। ਦੇਖੋ, ਪਹਿਲੀ ਤਾਂ ਗੱਲ ਇਹ ਹੈ, ਪੰਜਾਬ ਵਾਲੇ ਤਾਂ, ਯੂਨਿਟ ਵਾਲੇ ਤਾਂ ਬਹੁਤੇ ਲੀਡਰ ਮੰਨਦੇ ਹੀ ਨਹੀਂ ਕਿ ਗੱਠਜੋੜ ਹੋਵੇ। navjot Singh sidhu ਨੂੰ ਕਹਿ ਰਹੇ ਨੇ ਕਿ ਉਹ ਅਨੁਸ਼ਾਸਨਹੀਨਤਾ ਕਰਦਾ ਹੈ ਤੇ ਹਾਈ ਕਮਾਂਡ ਕਹਿੰਦੀ ਅਸੀਂ ਮਿਲ ਕੇ ਲੜਨਾ ਹੈ, ਤੇ ਪੰਜਾਬ ਵਾਲੇ ਕਈ ਲੀਡਰ ਕਹਿੰਦੇ ਅਸੀਂ ਗੱਠਜੋੜ ਕਰਨਾ ਹੀ ਨਹੀਂ ਪੰਜਾਬ 'ਚ। ਫਿਰ ਅਨੁਸ਼ਾਸਨਹੀਨਤਾ ਕਿਹੜੀ ਹੋਈ? ਚਲੋ, ਜੇ ਗੱਠਜੋੜ ਹੋ ਵੀ ਜਾਵੇ, ਉਂਝ ਮੈਨੂੰ ਵੀ ਹੁਣ ਇਹ ਸੰਭਾਵਨਾ ਘੱਟ ਲੱਗਦੀ ਹੈ, ਕਿਉਂਕਿ ਜੇ congress ਦਾ ਸਟੇਟ ਯੂਨਿਟ ਤਿਆਰ ਹੋ ਗਿਆ ਅਸੀਂ ਗੱਠਜੋੜ ਕਰਨਾ ਹੈ, ਤੇ ਸ਼ਾਇਦ aam aadmi party ਵਾਲੇ ਨਾ ਹੀ ਕਰਨ। ਜੇ ਗੱਠਜੋੜ ਹੋ ਵੀ ਗਿਆ, ਫਿਰ ਪੰਜਾਬ ਦੇ ਲੋਕ congress ਦੇ ਲੀਡਰਾਂ ਨੂੰ ਪੁੱਛਣਗੇ ਵੀ ਤੁਸੀਂ ਤਾਂ ਐਡਾ ਵੱਡਾ ਸਟੈਂਡ ਲੈ ਗਏ ਸੀ ਵੀ ਅਸੀਂ ਜੋ ਮਰਜ਼ੀ ਹੋ ਜੇ aam aadmi party ਨਾਲ ਮਿਲ ਕੇ ਨਹੀਂ ਲੜਾਂਗੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਮਿਲ ਕੇ ਲੜਨਾ ਤੇ ਸਾਨੂੰ ਵੋਟਾਂ ਪਾਓ। ਇਹਦਾ ਮਤਲਬ ਹੈ ਕਿ ਸਿਆਸੀ ਤੌਰ ਤੇ ਲੋਕ ਮਖੌਲ ਉਡਾਉਣਗੇ ਉਹਨਾਂ ਲੀਡਰਾਂ ਦਾ ਜਿਹੜੇ ਕਹਿੰਦੇ ਸੀ ਜੋ ਮਰਜ਼ੀ ਹੋ ਜੇ ਅਸੀਂ ਆਪ ਨਾਲ ਪੰਜਾਬ 'ਚ ਮਿਲ ਕੇ ਨਹੀਂ ਲੜਾਂਗੇ। ਫਿਰ ਉਹਨਾਂ ਨੂੰ ਲੋਕਾਂ ਦੇ ਹਾਸੇ ਦਾ ਸਾਹਮਣਾ ਕਰਨਾ ਪਊਗਾ। ਦੂਸਰਾ, aam aadmi party ਬਿਹਤਰ ਸਥਿਤੀ 'ਚ ਰਹੇਗੀ। ਕਿਉਂ ਰਹੇਗੀ? aam aadmi party punjab ਦੇ ਲੋਕਾਂ ਨੂੰ ਜਾ ਕੇ ਕਹੇਗੀ ਕਿ congress ਦੀ ਬਜਾਏ ਸਾਨੂੰ ਵੋਟਾਂ ਪਾਓ। ਕਿਉਂ ਕਹੇਗੀ aam aadmi party? Aam aadmi party ਕਹੇਗੀ ਕਿ ਅਸੀਂ ਤਾਂ congress ਵਾਲਿਆਂ ਨੂੰ ਕਿਹਾ ਸੀ ਕਿ ਮੱਲਿਕਾਰਜੁਨ ਖੜਗੇ ਜੀ ਪ੍ਰਧਾਨ ਬਣਨ, ਅਸੀਂ ਤਾਂ ਚਾਹੁੰਦੇ ਸੀ ਕਿ congress ਦੇ ਮੱਲਿਕਾਰਜੁਨ ਖੜਗੇ ਜੀ ਨਰਿੰਦਰ modi ਦੇ ਸਾਹਮਣੇ ਪ੍ਰਧਾਨ ਮੰਤਰੀ ਦੇ ਤੌਰ ਤੇ ਖੜਨ, ਤੇ ਅਸੀਂ ਕਿਉਂਕਿ india ਗੱਠਜੋੜ 'ਚ ਹਾਂ, ਜੇ ਅਸੀਂ ਸੀਟ ਜਿੱਤਾਂਗੇ ਤੇ ਸਾਡੀ ਇਸ ਸੀਟ ਜਿੱਤੀ ਹੋਈ ਦਾ ਸਮਰਥਨ ਮੱਲਿਕਾਰਜੁਨ ਖੜਗੇ ਜੀ ਨੂੰ ਹੀ ਮਿਲਣਾ ਸੀ, ਜਾਂ ਜੇ ਅਸੀਂ ਜਿੱਤਦੇ ਹਾਂ india ਗੱਠਜੋੜ 'ਚ ਸੀਟ ਤੇ ਅਸੀਂ ਇਹ ਸੀਟ ਗੱਠਜੋੜ 'ਚ ਦੇ ਦੇਣੀ ਹੈ ਪ੍ਰਧਾਨ ਮੰਤਰੀ ਨਰਿੰਦਰ modi ਦੇ ਖਿਲਾਫ। aam aadmi party ਕੋਲੇ ਲੋਕਾਂ 'ਚ ਜਾ ਕੇ ਆਹ ਵਿਚਾਰ ਰੱਖਣ ਦਾ ਵੀ ਮਕਸਦ ਹੈ, ਜਿਹਦੇ ਨਾਲ congress ਦੇ ਉਹ ਵੋਟਰ ਜਿਹੜੇ ਇਹ ਗੱਲ ਚਾਹੁੰਦੇ ਹੋਣਗੇ ਕਿ ਪੰਜਾਬ 'ਚ ਅਗਰ ਅਸੀਂ aam aadmi party ਨਾਲ ਮਿਲ ਕੇ ਚੋਣਾਂ ਲੜੀਏ ਤੇ ਅਸੀਂ ਨਰਿੰਦਰ modi ਜੀ ਦੇ ਸਾਹਮਣੇ ਇੱਕ ਉਮੀਦਵਾਰ ਖੜ੍ਹਾ ਕਰਕੇ bjp ਨੂੰ ਘੱਟੋ ਘੱਟ ਅਸੀਂ ਪੰਜਾਬ ਦੀਆਂ 13 ਸੀਟਾਂ ਤੋਂ ਹਰਾ ਸਕਦੇ ਹਾਂ, ਉਹ ਲੋਕ aam aadmi party ਨੂੰ ਵੀ ਵੋਟਾਂ ਪਾ ਸਕਦੇ ਨੇ, ਭਾਵੇਂ ਉਹ congress ਦੇ ਸਮਰਥਕ ਹੋਣ। ਔਰ ਦੂਸਰਾ, ਅਗਰ ਉੱਪਰ ਦਾ india ਗਠਬੰਧਨ ਹੋ ਗਿਆ, india ਗਠਬੰਧਨ ਕਿਹਦੇ ਖਿਲਾਫ ਹੈ? ਨਰਿੰਦਰ modi ਜੀ ਦੇ ਖਿਲਾਫ। ਸੋ punjab 'ਚ ਅਗਰ ਇਹ ਗੱਲ ਚੱਲ ਗਈ ਵੀ aap 13 ਸੀਟਾਂ ਤੇ ਲੜੇਗੀ, congress ਵੀ 13 ਸੀਟਾਂ ਤੇ ਲੜੇਗੀ, ਤੇ ਲੋਕਾਂ ਨੇ ਕਹਿਣਾ ਹੈ ਕਿ aap ਅਗਰ 13 ਸੀਟਾਂ ਜਿੱਤਦੀ ਹੈ, ਇਹ ਵੀ 13 ਸੀਟਾਂ india ਗਠਬੰਧਨ 'ਚ ਹੀ ਜਾਣੀਆਂ ਨੇ, ਤੇ ਜੇ congress ਵਾਲੇ 13 ਸੀਟਾਂ 'ਚੋਂ ਕੁਝ ਸੀਟਾਂ ਜਿੱਤਦੇ ਨੇ, ਉਹ ਵੀ india ਗਠਬੰਧਨ 'ਚ ਜਾਣੀਆਂ ਨੇ। ਤੇ ਫਿਰ ਲੋਕਾਂ ਨੇ ਇਹ ਸੋਚਣਾ ਹੈ ਕਿ aap ਬਿਹਤਰ ਹੈ punjab 'ਚ ਜਾਂ congress ਬਿਹਤਰ ਹੈ। ਹੁਣ aap ਵਾਲੇ ਮੁਫਤ ਬਿਜਲੀ ਵੀ ਦੇ ਰਹੇ ਨੇ punjab 'ਚ, ਜ਼ੀਰੋ ਬਿੱਲ ਆ ਰਹੇ ਨੇ। ਜ਼ੀਰੋ ਬਿੱਲਾਂ ਦੇ ਸਹਾਰੇ ਜਲੰਧਰ ਵਾਲੀ ਸੀਟ 'ਚ ਕਿੰਨੀ ਬੁਰੀ ਤਰ੍ਹਾਂ ਨਾਲ aam aadmi ਪਾਰਟੀ ਨੇ ਬਾਕੀਆਂ ਨੂੰ ਹਰਾਤਾ। ਮੁਹੱਲਾ ਕਲੀਨਿਕ ਬਣਾਤੇ। ਹੁਣ ਇੱਕ ਜ਼ਰੂਰਤਮੰਦ ਵਿਅਕਤੀ ਦਾ ਅਗਰ ਡੇਂਗੂ ਦਾ ਟੈਸਟ ਹੀ ਮੁਹੱਲਾ ਕਲੀਨਿਕ 'ਚ ਫ੍ਰੀ ਹੋ ਜੇ, ਬਲੱਡ ਟੈਸਟ ਹੀ ਫ੍ਰੀ ਹੋ ਜੇ, ਉਹਦੇ ਲਈ ਉਹ ਵੀ ਇੱਕ ਸੰਤੁਸ਼ਟੀ ਵਾਲੀ ਗੱਲ ਹੁੰਦੀ ਹੈ। ਫਿਰ 38,000 ਨੌਕਰੀਆਂ ਵੀ ਦੇਤੀਆਂ ਡੇਢ ਕੁ ਸਾਲ 'ਚ, 1.75 ਸਾਲ 'ਚ ਭਗਵੰਤ ਮਾਨ ਉਹਨਾਂ ਨੇ। ਸੋ ਜਦੋਂ ਕੰਪੈਰੀਜ਼ਨ ਲੋਕ ਕਰਨਗੇ, ਕਿਤੇ ਨਾ ਕਿਤੇ ਆਹ ਜਿਹੜੀਆਂ ਯੋਜਨਾਵਾਂ ਨੇ ਜਿਨ੍ਹਾਂ ਦਾ ਸਿੱਧਾ ਫਾਇਦਾ ਲੋਕਾਂ ਦੇ ਖਾਤਿਆਂ 'ਚ ਗਿਆ, ਉਹ ਸਵਾਲ ਵੱਖਰਾ ਵਿਰੋਧੀਆਂ ਦਾ ਕਿ ਕਰਜ਼ਾ ਚੜ੍ਹ ਗਿਆ ਜੀ, ਹੋਰ ਬੜਾ ਕੁਝ ਨਹੀਂ ਹੋਇਆ ਜੀ, ਉਹ ਵਿਰੋਧੀਆਂ ਦੇ ਇਲਜ਼ਾਮ ਚੱਲਦੇ ਰਹਿਣੇ ਆ। ਠੀਕ ਹੈ, ਰੇਤ ਵਾਲੇ ਮਾਮਲੇ 'ਚ, ਸ਼ਰਾਬ ਵਾਲੇ ਮਾਮਲੇ 'ਚ punjab ਦੀ ਸਰਕਾਰ ਨੂੰ ਹਜੇ ਬਹੁਤ ਕੁਝ ਕਰਨਾ ਪੈਣਾ ਹੈ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਇਹਦੇ ਤੇ ਸਰਕਾਰੀ ਕਾਰਪੋਰੇਸ਼ਨਾਂ ਬਣ ਜਾਣ punjab 'ਚ ਤੇ ਹੋਰ ਜ਼ਿਆਦਾ ਚੰਗੇ ਤਰੀਕੇ ਨਾਲ ਇਹ ਕਾਰੋਬਾਰ ਹੋ ਸਕਦਾ ਤੇ ਮਾਫੀਆ ਖਤਮ ਹੋ ਸਕਦਾ ਹੈ। ਹਜੇ ਤੱਕ ਕੋਈ ਵੀ ਸਰਕਾਰ ਮੁਕੰਮਲ ਤੌਰ ਤੇ ਮਾਫੀਆ ਖਤਮ ਨਹੀਂ ਕਰ ਪਾਈ, ਪਰ ਅਗਰ congress ਅਲੱਗ 13 ਲੜਦੀ ਹੈ, aam aadmi ਪਾਰਟੀ ਅਲੱਗ 13 ਲੜਦੀ ਹੈ, ਤੇ ਜੋ ਸਥਿਤੀਆਂ ਬਣਾ ਰੱਖੀਆਂ ਕਿ navjot ਸਿੰਘ sidhu ਨੂੰ ਇਹ ਆਪਣੇ ਨਾਲ ਨਹੀਂ ਇਸ ਪ੍ਰਚਾਰ ਅਭਿਆਨ 'ਚ ਸ਼ਾਮਲ ਕਰਦੇ, ਤੇ navjot ਸਿੰਘ sidhu ਅਗਰ ਇੱਕ ਅੱਧੀ ਸੀਟ ਤੱਕ ਸੀਮਤ ਕਰ ਦਿੰਦੇ ਨੇ, ਫਿਰ aam aadmi ਪਾਰਟੀ ਬੜੀ ਆਸਾਨੀ ਨਾਲ ਪਰਾਸਤ ਕਰ ਦੂ, ਹਿੰਦੀ ਦਾ ਸ਼ਬਦ ਹੈ, punjabi 'ਚ ਕਹਿ ਦੇਣਾ ਹਰਾ ਦੂ ਇਹਨਾਂ ਨੂੰ ਆਰਾਮ ਨਾਲ congress ਦੇ 13 ਨੂੰ। ਕਿਉਂਕਿ ਲੋਕਾਂ ਨੇ ਇਹ ਕਹਿਣਾ ਹੈ ਨਾ ਕਿ ਜੇ ਅਸੀਂ aap ਨੂੰ ਵੋਟ ਪਾਉਨੇ ਆ, ਉਹ ਵੀ ਖੜਗੇ ਸਾਹਿਬ ਨੂੰ ਜਾਂਦੀ ਹੈ ਜਾਂ india ਗਠਬੰਧਨ ਨੂੰ ਜਾਂਦੀ ਹੈ, ਤੇ ਫਿਰ ਬਹੁਤ ਸਾਰੇ ਕਾਂਗਰਸੀਆਂ ਨੇ ਵੀ aap ਨੂੰ ਵੋਟ ਪਾ ਦੇਣੀ ਹੈ। ਉਹ ਕਾਂਗਰਸੀਆਂ ਨੇ ਜਿਹੜੇ ਇਸ ਗੱਲ ਦੀ ਹਮਾਇਤ 'ਚ ਨੇ ਕਿ ਜੇ punjab 'ਚ aap ਤੇ congress ਇਕੱਠੇ ਹੋ ਜਾਂਦੇ ਤੇ 14 ਚੰਡੀਗੜ੍ਹ ਵਾਲੀ ਪਾ ਕੇ ਜੇ aap ਤੇ congress ਵਾਲੇ ਗੱਠਜੋੜ ਕਰ ਲੈਣ punjab 'ਚ india ਗਠਬੰਧਨ ਦੇ ਤਹਿਤ ਮਿਲ ਕੇ ਲੜ ਲੈਣ, ਤੇ ਫਿਰ 13 punjab ਦੀਆਂ ਤੇ 14ਵੀਂ aam aadmi ਚੰਡੀਗੜ੍ਹ ਦੀ, 14 ਸੀਟਾਂ ਜਿੱਤਦਾ ਇਹ ਗਠਬੰਧਨ, ਮਤਲਬ india ਗਠਬੰਧਨ 'ਚ ਫਿਰ 14 ਸੀਟਾਂ ਸਾਂਝੀਆਂ ਚਲੀਆਂ ਜਾਂਦੀਆਂ ਨੇ। ਹੁਣ ਇਹ ਤਾਂ ਵਕਤ ਦੱਸੂਗਾ ਗਠਬੰਧਨ ਹੁੰਦਾ ਜਾਂ ਨਹੀਂ ਹੁੰਦਾ। ਜੇ ਗਠਬੰਧਨ ਹੁੰਦਾ ਤੇ 14 ਸੀਟਾਂ india ਗਠਬੰਧਨ ਨੂੰ ਜਾਂਦੀਆਂ ਨੇ, ਜੇ ਗਠਬੰਧਨ ਨਹੀਂ ਹੁੰਦਾ ਤਾਂ ਵੀ ਸੀਟਾਂ 13 india ਗਠਬੰਧਨ ਨੂੰ ਜਾ ਸਕਦੀਆਂ ਨੇ aap ਦੀਆਂ। ਹੁਣ congress ਕਿੰਨੀਆਂ ਜਿੱਤਦਾ ਉਹ ਨਿਰਭਰ ਕਰੂਗਾ congress ਦੀ ਰਣਨੀਤੀ ਤੇ congress ਟਿਕਟਾਂ ਕਿਹਨੂੰ ਦਿੰਦੀ ਹੈ। ਕੀ congress ਗੈਰ ਦਾਗੀ ਲੋਕਾਂ ਨੂੰ ਟਿਕਟਾਂ ਦਿੰਦੀ ਹੈ? ਜਿਨ੍ਹਾਂ ਲੋਕਾਂ ਤੇ ਕੋਈ ਦਾਗ ਨਹੀਂ, ਕੀ ਉਹਨਾਂ ਨੂੰ ਟਿਕਟਾਂ ਦਿੰਦੀ ਹੈ? ਦੂਸਰਾ, ਕੀ congress ਪਰਿਵਾਰਾਂ 'ਚ ਟਿਕਟਾਂ ਦਿੰਦੀ ਹੈ ਕਿ ਇਹਦੇ ਭਰਾ ਨੂੰ ਦੇ ਦਿਓ, ਇਹਦੀ ਪਤਨੀ ਨੂੰ ਦੇ ਦਿਓ, ਇਹਦੇ ਭਤੀਜੇ ਨੂੰ ਦੇ ਦਿਓ, ਇਹਦੇ ਤਾਏ ਨੂੰ ਦੇ ਦਿਓ, ਇਹਦੇ ਚਾਚੇ ਨੂੰ ਦੇ ਦਿਓ? ਜੇ ਐਦਾਂ congress ਟਿਕਟਾਂ ਦਿੰਦੀ ਹੈ, ਫਿਰ ਜਿੱਤਣਾ ਔਖਾ ਹੈ। ਅਗਰ ਨਵੇਂ-ਨਵੇਂ ਕੋਈ ਵਲੰਟੀਅਰਸ ਲਿਆਏ, ਕੋਈ ਵਰਕਰ ਲਿਆਏ ਨਵੇਂ-ਨਵੇਂ, ਅਗਰ ਉਹਨਾਂ ਨੂੰ congress ਟਿਕਟਾਂ ਦਿੰਦੀ ਹੈ, ਫਿਰ congress ਮੁਕਾਬਲੇ 'ਚ ਆ ਸਕਦੀ ਹੈ। ਸੋ ਇਸ ਕਰਕੇ ਫੈਕਟਰ ਨੇ ਬਹੁਤ ਸਾਰੇ।
dalla ਸਾਹਿਬ, ਇਹਨਾਂ ਤਮਾਮ ਸਵਾਲਾਂ ਦੇ ਉੱਤੇ ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਤੁਹਾਡਾ ਬਹੁਤ-ਬਹੁਤ ਧੰਨਵਾਦ। ਜੋ ਦਰਸ਼ਕ ਸਾਡੇ ਨਾਲ ਜੁੜੇ ਰਹੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।